ਲੈ ਕੁੜੀ ਦੀ ਲਾਨਾ ਲੈਣੀਆਂ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਦੋ ਝੋਟੀਆਂ ਤੇ ਦੋ ਵਹਿੜਾਂ ਦਿਖਾਉਣੀਆਂ ਵਾ। ਤਿੰਨ ਪਸ਼ੂ ਬਿਲਕੁਲ ਤਾਜ਼ੇ ਸੂਏ ਆ ਤੇ ਇੱਕ ਝੋਟੀ ਗੱਭਣ ਤਿਆਰ ਆ, ਚੰਗੇ ਤਗੜੇ ਕੱਦ ਕਾਠ ਵਾਲੀ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ ਜੀ।
ਹਾਂਜੀ ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਭਾਜੀ।
ਹਾਂਜੀ, ਹੋਰ ਤੁਸੀਂ ਸੁਣਾਓ ਪਰਿਵਾਰ ਦੀ?
ਬਸ ਵਧੀਆ ਭਾਜੀ।
ਤੇ ਕਰੀਏ ਸ਼ੁਰੂਆਤ?
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9041796783।
ਠੀਕ ਹੈ ਜੀ।
ਹਾਂਜੀ।
ਤੇ ਆਜੋ ਹੁਣ ਕਰਦੇ ਹਾਂ ਸ਼ੁਰੂਆਤ। ਦੱਸਿਓ ਹਾਂ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀ ਜੀ ਦੂਜਾ ਸੂਆ ਸੂਈ ਜੇ, ਹਜੇ ਹੁਣੇ ਆਈ, ਸਵੇਰੇ 9 ਵਜੇ ਦੀ ਚੁਆਈ ਜੇ।
ਅੱਛਾ ਜੀ।
ਸਾਰੇ ਚਾਰੇ ਡੰਗਰ ਹੁਣੇ ਹੀ ਹਜੇ ਆਏ ਆ, ਮੰਨ ਲਓ ਇੱਕ ਘੰਟਾ ਨਹੀਂ ਹੋਇਆ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ, ਕਿਉਂਕਿ ਕੱਲ ਆਪਾਂ ਵੀਡੀਓ ਪਾਈ, ਕੱਲ ਤੇ ਆਪਣਾ ਮਾਲ ਮੇਰੇ ਸਾਰਾ 20 ਮਿੰਟਾਂ ਤੋਂ ਪਹਿਲਾਂ ਵਿਕ ਗਿਆ ਪੰਜੇ।
ਠੀਕ ਆ, ਆਹੋ ਜੀ। ਚਲੋ ਸ਼ੁਕਰ ਹੈ ਵਾਹਿਗੁਰੂ ਦਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਜੀ ਇਸ ਟਾਈਮ ਇੱਕ ਬੋਲਾ?
ਇਹਦੇ ਕੋਲ ਲੀਟਰ ਵਾਲਾ 10 ਕਿਲੋ ਦੁੱਧ ਜੀ ਹੁਣ।
ਠੀਕ ਹੈ, ਲਓ ਬਾਈ ਜੀ, 10 ਲੀਟਰ ਦੁੱਧ ਬਿਲਕੁਲ ਤਿਆਰ ਆ।
ਹਾਂਜੀ, ਆ ਵੇਖ ਲਓ ਭਾਜੀ, ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਨੱਥ ਪਈ ਨੱਥ, ਕਿਸੇ ਨੂੰ ਕੋਈ ਤੇਲ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਤੁਸੀਂ ਵੀਰ ਆਏ ਹੋ, ਆਪਾਂ ਵੀ ਕਿਹਾ ਚੱਲ ਪਾ ਦਿੰਨੇ ਆ, ਤੇ ਅੱਡਾ ਬੰਦ ਹੋਣ ਕਰਕੇ ਕੋਈ ਝੱਬੂ ਨਹੀਂ ਮਿਲਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਆਹੋ, ਅੱਜ ਐਤਵਾਰ ਹੀ ਨਾ, ਤਾਂ ਅੱਜ ਨਾਲੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜੇ ਵੀ ਚੱਲਣ ਦੇ ਆ।
ਹਾਂਜੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਤੇ 10 ਦਿਨ ਹੋ ਗਏ ਜੇ ਸੂਈ ਨੂੰ,
ਜਵਾਕ ਹੀ ਆ ਗਿਆ ਜੀ ਪਿੱਛੇ?
ਮਗਰ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ, ਤੇ ਬਾਕੀ ਦੁੱਧ ਝੋਟੀ 12 ਕਿਲੋ ਤੋਂ ਪਲੱਸ ਹੀ ਦਊਗੀ।
ਠੀਕ ਹੈ, ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਝੋਟੀ ਆ ਤੇ ਦੂਜਾ ਸੂਆ ਸੂਈ ਆ।
ਹਾਂ,
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਗਿੱਟ ਗਿੱਟ ਤੇ ਲੱਗਾ ਥਣ।
ਚਵਾ ਇੰਨਾ ਭਾਜੀ, ਭਾਵੇਂ ਬੱਚਾ ਬਹਾ ਦਿਓ ਥੱਲੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਬਾਈ ਨੇ ਅਜੇ ਤੁਸੀਂ ਚੈੱਕ ਕਰ ਸਕਦੇ ਜੇ, ਅਜੇ ਝੱਬੂ ਝੁੱਬੂ ਵੀ ਨੀ ਕੋਈ ਪਾਇਆ ਤੇ ਅਜੇ ਉਤਰੇ ਹੀ ਆ ਪਸ਼ੂ ਦੇ। ਫੋਨ ਕਰਤਾ ਸੀ ਵੀਰ ਨੇ। ਤੇ 12 ਲੀਟਰ ਦੁੱਧ ਚਵਾਈ ਜਾਊਗੀ ਵੀਰ ਕਹਿੰਦਾ। ਤੇ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ, ਬਹੁਤ ਸ਼ਾਨਦਾਰ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਵੀ ਐਨ ਬਹੁਤ ਮੋਟੀ ਲੱਗੀ ਆ। ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਤੇ ਵੇਖ ਲਓ ਭਾਈ, ਜਿੱਦਾਂ ਦੀ ਝੋਟੀ ਆ, ਥਣ ਭਾਂਡੇ ਵਾਲੀ ਆ।
ਹਾਂਜੀ।
ਮੁੱਲ ਇਹਦਾ 85 ਕਰਦੇ ਜੇ।
ਅੱਛਾ ਜੀ।
ਹਾਂਜੀ,
ਤੇ ਕਰ ਦਈਏ ਥੋੜਾ ਜਿਹਾ ਜਾਇਜ਼?
80 ਦੀ ਦੇ ਦਈਏ ਵੀਰ ਜੀ।
ਹੋਰ ਕਰ ਦਈਏ ਥੋੜਾ ਜਿਹਾ?
ਕਰ ਦੋ, ਕਰ ਦੋ, ਕੋਈ ਗੱਲ ਨਹੀਂ।
ਹਜ਼ਾਰ ਛੱਡ ਦਈਏ?
ਵੇਖ ਲਓ ਭਾਜੀ, 1000 ਕਿਉਂ ਛੱਡਣਾ, ਫਿਰ ਦੋ ਹੀ ਛੱਡ ਦੇਣੇ। 77,000 ਦੀ ਹਾਂ ਨਾ ਦੇ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 77,000 ਦੀ।
ਹਾਂਜੀ ਹਾਂਜੀ ਹਾਂਜੀ
ਇੱਧਰ ਬਹੁਤ ਹੀ ਚੰਗੇ ਤਕੜੇ ਕੱਦ ਕਾਠ ਵਾਲੀ ਆ ਤੇ 12 ਲੀਟਰ ਦੁੱਧ ਚਵਾਈ ਜਾਊਗੀ।
ਹਾਂਜੀ। 10 ਕਿਲੋ ਤੇ ਠੰਡਾ ਕਰਕੇ ਹੈਗਾ ਜੀ ਵੀਰ ਜੀ।
ਇਸ ਟਾਈਮ ਜਿਹੜਾ ਹਾਜ਼ਰ ਆ 10 ਲੀਟਰ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ ਚੰਗੇ ਤਕੜੇ ਕੱਦ ਕਾਠ ਵਾਲੀ ਝੋਟੀ ਆ। ਦੱਸਿਓ ਹਾਂ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਦੂਜਾ ਸੂਆ ਜੇ, ਤੇ ਦਿਨ ਹਜੇ ਇਹਦੇ 10-12 ਸੂਣ ਚ ਹੈਗੇ ਜੀ ਝੋਟੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਬਾਕੀ ਥਣ ਭਾਂਡੇ ਦੀ ਵੇਖ ਲਓ ਕਿੱਡੀ ਸਾਫ ਆ ਝੋਟੀ।
ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਆ।
ਤੇ ਜੀ ਢਿੱਲਾਂ ਢੁੱਲਾਂ ਵੀ ਕਾਫੀ ਆ।
ਬਹੁਤ ਬਣੂਗੀ ਝੋਟੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ ਨੇ?
ਦੁੱਧ ਭਾਜੀ 12 ਕਿਲੋ ਤੋਂ ਪਲੱਸ ਹੀ ਝੋਟੀ ਨੇ ਦਿੱਤਾ। ਬਾਕੀ ਕੱਦ ਵਜਨ ਵੇਖੋ ਕਿੱਡੀ ਵੱਡੀ ਝੋਟੀ ਆ।
ਹਾਂਜੀ ਹਾਂਜੀ।
ਸਿੰਗੀ ਵੇਖੋ ਵੀਰ।
ਬਹੁਤ ਹੀ ਜ਼ਿਆਦਾ ਫੇਸ ਪਿਆਰਾ ਵਾ, ਚੈੱਕ ਕਰ ਸਕਦੇ, ਥੋੜਾ ਜਿਹਾ ਡਰਦੀ ਆ ਕੈਮਰੇ ਕੋਲੋਂ।
ਵਿਖਾਓ, ਬਿਲਕੁਲ ਨਿੱਕੀ ਸਿੰਗੀ ਦੀ। ਹਾਂਜੀ। ਹੁਣ ਡਰਦੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਠੀਕ ਹੈ ਜੀ। ਲਓ ਬਾਈ ਜੀ, ਨੀਲੀ ਰਾਵੀ ਝੋਟੀ ਆ।
ਫੁਲਕਾਰੀ ਕਰੀ ਵੀ ਤੂੰ ਮਾਮਾ ਗਾਣੇ ਲਾਏ ਜਾਂਦੇ ਆ, ਲਾਗੇ ਆਵਾਜ਼ ਆਉਂਦੀ ਉਸੇ ਤਰ੍ਹਾਂ ਹੀ। ਸਿੰਗੀ ਵੇਖੋ ਕਿੱਡੀ ਨਿੱਕੀ ਭਾਜੀ।
ਚੈੱਕ ਕਰ ਸਕਦੇ ਆ, ਨਿੱਕਾ ਜਿਹਾ ਫੇਸ ਆ ਤੇ ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਵਾ। ਬਹੁਤ ਹੀ ਸ਼ੌਕੀਨ ਝੋਟੀ ਆ ਤੇ ਥਣਾਂ ਦਾ ਸਾਈਜ਼ ਆ ਵੀ ਬਹੁਤ ਸ਼ਾਨਦਾਰ ਹੈ, ਐ ਵਿਰਲ ਵਿਰਲ ਤੇ ਲੱਗਾ ਥਣ ਵੀ। ਪਿਛਲੇ ਸੂਏ ਦਾ 12 ਪਲੱਸ ਦੁੱਧ ਚਵਾਇਆ ਝੋਟੀ ਨੇ।
ਬਾਕੀ ਕੱਦ ਵਜਨ ਵੇਖੋ ਵੀਰ ਜੀ ਕਿੱਡੀ ਜਿਹਾ ਵੇਖੋ।
ਹਾਂਜੀ ਹਾਂਜੀ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂ, ਵੱਡੀ ਝੋਟੀ, ਫੁੱਲ ਸਾਈਜ਼ ਆ।
ਠੀਕ ਹੈ ਜੀ।
ਤੇ ਬਾਕੀ ਬਣੂ ਵੀ ਚੰਗੀ ਆ, ਜੇ ਗੂੰਦ ਆਉਣੀ ਤਾਂ 10 12 ਦਿਨ ਪਏ ਸੂਣ ਚ ਇਹਦੇ।
ਠੀਕ ਹੈ, ਠੀਕ ਹੈ ਜੀ। ਲਓ ਵੀਰ ਜੀ, 10 ਤੋਂ 12 ਦਿਨਾਂ 'ਚ ਲੈ ਜੂਗੀ ਹੋਰ ਤੇ ਸੂਣ ਤੱਕ ਚੰਗਾ ਹਵਾਨਾ ਬਣਾ ਲੈਣਾ ਇਹਨੇ ਵੀ। ਚੈੱਕ ਕਰ ਸਕਦੇ ਨੇ ਲਾਗੇ ਤੋਂ ਢਿੱਲਾਂ ਢੁੱਲਾਂ ਜੀ ਕਾਫੀ ਆ ਹਵਾਨੇ ਵਿੱਚ। ਲਓ ਬਾਈ ਜੀ, ਲਾਗੇ ਤੁਸੀਂ ਫਿਰ ਚੈੱਕ ਕਰ ਸਕਦੇ ਜੀ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਵੇਖ ਲਓ ਭਾਜੀ, ਜਿਸ ਤਰ੍ਹਾਂ ਦੀ ਇਹਦੀ ਝੋਟੀ ਆ।
ਹਾਂਜੀ।
ਭਾਵੇਂ ਇੱਕ ਵੀਹ ਵੀ ਕਰ ਲਈਏ, ਥੋੜਾ ਝੋਟੀ ਦਾ।
ਹਾਂਜੀ।
ਪਰ ਆਪਾਂ ਜਾਇਜ਼ ਹੀ ਕਰਨਾ ਮੁੱਲ।
ਠੀਕ ਹੈ ਜੀ।
ਮੁੱਲ ਇਹਦਾ ਭਾਜੀ ਲੱਖ ਰੁਪਈਆ ਜੀ।
ਅੱਛਾ ਜੀ।
ਤੇ 95 ਦੀ ਦੇ ਦਈਏ।
ਕਰ ਦਈਏ ਮਾਣ ਤਾਣ ਥੋੜਾ ਜਿਹਾ।
ਭਾਜੀ ਹਾਂ ਨਾ, 92,000 ਦੀ ਝੋਟੀ ਦਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ। ਬਾਕੀ ਥਣ ਭਾਂਡੇ ਦੀ ਵੇਖੋ ਕਿੱਡੀ ਸਾਫ ਹੈ ਝੋਟੀ।
ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਵਿੱਚ ਝੋਟੀ ਆ ਗਈ ਤੇ 92,000 ਵੀਰ ਨੇ ਮੁੱਲ ਕੀਤਾ ਇਹਦਾ।
ਹਾਂਜੀ, ਬਹੁਤ ਹੀ ਚੰਗੀ ਝੋਟੀ ਹੈ। ਮੁੱਲ ਨਹੀਂ ਕੀਤਾ ਭਾਈ, ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂ ਨਾ ਵੀਰ ਕਹਿੰਦਾ ਕਿ 92,000 ਦੀ, ਚਲੋ ਬਾਕੀ ਮੌਕੇ ਤੇ ਕਰ ਦਿਓ ਮਾਣ ਤਾਣ ਥੋੜਾ ਬਹੁਤਾ।
ਹਾਂਜੀ, ਉਹ ਛੋਟ ਛਾਟ ਭਾਜੀ ਕਰ ਦਾਂਗੇ। ਵੀਰ ਜੀ ਆ ਵੀ ਵੈੜ ਚਾਰ ਦੰਦ ਜੀ।
ਅੱਛਾ ਜੀ।
ਇਹ ਸਿਰੇ ਦੀ 10:30 11 ਵਜੇ ਚਵਾਈ ਹੋਈ ਆ।
ਠੀਕ ਹੈ ਜੀ।
ਚਲੋ ਉਦਾਂ ਆਪਾਂ ਪਾਉਣੀ ਨਹੀਂ ਸੀ, ਆਪਾਂ ਕਿਹਾ ਚਲੋ ਪਾ ਦਿੰਨੇ ਆ।
ਅੱਛਾ ਜੀ।
ਤੇ ਇਹ ਚਵਾਈ ਹੋ ਗਏ ਸਾਢੇ ਕੁ ਦਸ 11 ਵਜੇ।
ਠੀਕ ਹੈ। ਜਵਾਕ ਕੀ ਜੀ ਭਾਜੀ ਪਿੱਛੇ?
ਜਵਾਕ ਵੱਛਾ ਜੀ ਵੀਰ ਜੀ ਦੇ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ।
ਹਾਂਜੀ ਤੇ ਹਾਂਜੀ, ਆਹ ਵੇਖੋ ਚਾਰ ਦੰਦ ਜੀ।
ਠੀਕ ਹੈ ਜੀ, ਮੂੰਹ ਚਾਰ ਦੰਦ ਆ ਗਈ ਜੇ।
ਹਾਂਜੀ, ਤੇ 10 ਕਿਲੋ ਇਹਦੇ ਥੱਲੇ ਲੀਟਰ ਵਾਲਾ ਦੁੱਧ ਜੀ।
ਠੀਕ ਹੈ। ਲਓ ਬਾਈ ਜੀ, 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ। ਇਹ ਕਿੰਨਾ ਕੁ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਸੋ ਇਹਨੂੰ ਮੇਰੇ ਹਿਸਾਬ ਨਾਲ ਹਫਤਾ ਹੋ ਗਿਆ ਹੋਊ।
ਠੀਕ ਹੈ ਜੀ। ਲਓ ਬਾਈ ਜੀ, ਹਫਤੇ ਦੇ ਅੜਗੜ ਸੂਈ ਨੂੰ ਹੋ ਗਿਆ ਤੇ ਥਣ ਹਵਾਨਾ ਬਹੁਤ ਜ਼ਿਆਦਾ ਸ਼ਾਨਦਾਰ ਆ।
ਬਾਕੀ ਹਾਂ ਬਾਕੀ ਠੰਡੀ ਸੀਲ ਆ, ਕੋਈ ਇਹਨੂੰ ਰੱਸੀ ਦੀ ਨਹੀਂ ਲੋੜ ਆ।
ਐਨ ਗਿੱਠ ਗਿੱਠ ਤੋਂ ਬਾਹਰ ਜਾਣ ਡਿਆ ਥਣ ਤੇ ਠੰਡੀ ਸੀਲ ਵਹਿੜ ਆ, ਤੁਸੀਂ ਚੈੱਕ ਕਰ ਸਕਦੇ ਜੀ ਬਹੁਤ ਹੀ ਜ਼ਿਆਦਾ।
ਵੇਖੋ ਲੈ ਐਵੇਂ ਡਰੀ ਜਾਨੀ, ਬੱਚੇ ਕਰਕੇ ਕਰਦੀ।
ਇਹ ਪਹਿਲਾ ਸੂਆ ਸੂਈ ਭਾਜੀ?
ਹਾਂਜੀ, ਪਹਿਲਾ ਚਾਰ ਦੰਦ ਜੀ।
ਪਹਿਲਾ ਸੂਆ ਦੱਸਿਆ ਕਿ ਦੂਜਾ? ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਚਵਾਈ ਜਾਊਗੀ ਦੁੱਧ ਇਹ?
ਦੁੱਧ 14 15 ਕਿਲੋ ਭਾਜੀ ਵੱਛੀ ਦਊ, ਜਿੱਦੀ ਚਵਾਈ ਨਾ ਵੱਛੀ ਨੂੰ ਕੋਈ ਰੱਸੀ ਦੀ ਲੋੜ ਨਹੀਂ ਆ।
ਅੱਛਾ ਜੀ। ਠੀਕ ਹੈ ਜੀ।
ਮੰਨ ਲਓ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਸੀਲੀਆਂ ਸੂਲੀਆਂ ਬਹੁਤ ਆ ਬੈਡ ਦੇ ਵਿੱਚ।
ਆ ਵੇਖੋ, ਕੋਈ ਗੱਲ ਨਹੀਂ ਉਤਰਾ ਮੰਨ ਲਓ ਬੱਚੇ ਕਰਕੇ ਕਰਦੀ, ਚਵਾਈ ਬਹੁਤ ਜ਼ਿਆਦੀ ਵੱਛੀ ਦੀ।
ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਇਹਦਾ 40 ਜੇ ਵੀਰ ਜੀ, ਤੇ 35 ਦੀ ਦੇ ਦਈਏ।
ਅੱਛਾ ਜੀ। ਕਰ ਦਈਏ ਥੋੜਾ ਜਿਹਾ ਮਾਣ ਤਾਣ।
ਹਾਂ ਨਾ ਭਾਜੀ 32,000 ਦੀ ਦਵਾਂਗੇ ਆਪਾਂ।
ਠੀਕ ਹੈ ਜੀ। ਲਓ ਬਾਈ ਜੀ, 32,000 ਮੁੱਲ ਕੀਤਾ ਜੀ ਵੀਰ ਨੇ।
ਹਾਂਜੀ ਹਾਂਜੀ, ਮੁੱਲ ਨਹੀਂ ਵੀਰ ਜੀ ਕੀਤਾ, ਆਪਾਂ ਦਵਾਂਗੇ 32,000 ਦੀ।
ਅੱਛਾ ਅੱਛਾ, ਠੀਕ ਹੈ।
ਮੁੱਲ ਕਰਨ 'ਚ ਫਿਰ ਫਰਕ ਹੋ ਜਾਂਦਾ, ਫਿਰ ਵੀਰ ਕਹਿੰਦੇ ਤੁਸੀਂ ਮੁੱਲ ਕੀਤਾ ਜੇ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਆ ਜਾਓ ਹੁਣ ਚੌਥੇ ਠੀਕ ਹੈ ਜੀ।
ਵੈੜ ਭਾਜੀ ਹੁਣੇ ਹੀ ਸੂਈ ਆ। ਤੇ ਜੇਰ ਵੀ ਦੇ ਅੰਦਰ ਪਈ ਆ।
ਅੱਛਾ ਜੀ।
ਸੁੱਟਤੀ ਆ।
ਠੀਕ ਹੈ ਜੀ।
ਤੇ 2-2.5 ਕਿਲੋ ਆਪਾਂ ਇਹਦਾ ਬੋਲਾ ਕੱਢਿਆ, ਥੋੜਾ ਬੱਚੇ ਨੂੰ ਚੁੰਘਾਇਆ ਜੇ।
ਅੱਛਾ ਜੀ।
ਬਾਕੀ ਠੰਡੀ ਸੀਲ, ਥਣ ਭਾਂਡਾ ਵੇਖੋ ਵੈੜ ਦਾ।
ਠੀਕ ਹੈ ਜੀ।
ਹਾਂ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਪਿਛਲੇ ਸੂਏ 18 ਤੋਂ ਪਲੱਸ ਹੀ ਦਿੱਤਾ ਜੇ।
ਅੱਛਾ ਜੀ।
ਤੇ ਦੂਜਾ ਸੂਆ ਤੁਹਾਨੂੰ ਮੈਂ ਖੋਲ ਕੇ ਵਿਖਾਊਂ।
ਤੇ ਜਵਾਕ ਹੀ ਆ ਗਿਆ ਜੀ ਪਿੱਛੇ?
ਮਗਰ ਵੱਛਾ ਜੀ।
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ। ਤੇ ਤੁਸੀਂ ਚੈੱਕ ਕਰ ਸਕਦੇ ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਤੇ ਪਿਛਲੇ ਸੂਏ ਦਾ ਵੀਰ ਕਹਿੰਦਾ ਕਿ 18 ਲੀਟਰ ਦੁੱਧ ਚਵਾਇਆ ਇਹਨੇ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ।
ਬਾਕੀ ਕੋਈ ਰੱਸੀ ਪਾਉਣ ਦੀ ਨਹੀਂ ਵੀਰ ਜੀ ਇਹਨੂੰ ਲੋੜ।
ਠੀਕ ਹੈ ਜੀ।
ਇਸ ਤਰ੍ਹਾਂ ਹੀ ਮੰਨ ਲਓ ਇੰਨੀ ਠੰਡੀ ਸੀਲ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਖਲੋ ਜਾ, ਖਲੋ ਜਾ, ਖਲੋ ਜਾ।
ਲਓ ਭਾਜੀ, ਇਹ ਵੀ ਬਹੁਤ ਜ਼ਿਆਦਾ ਖੂਬਸੂਰਤ ਵਹਿੜ ਆ ਗਈ ਆ। ਤੇ ਬਗੀਚੇ ਵੀਰ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਣਾ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ ਥਣਾਂ ਦਾ ਸਾਈਜ਼ ਤੇ ਗੈਪ।
ਕੈਮਰੇ ਤੋਂ ਡਰਦੀਆਂ ਵੀਰ ਜੀ ਉਦਾਂ ਹੀ।
ਠੀਕ ਹੈ ਜੀ।
ਹਾਂਜੀ, ਬਾਕੀ ਉਦਾਂ ਠੰਡੀ ਸੀਲ ਆ, ਉਦਾਂ ਕੋਈ ਗੱਲ ਨਹੀਂ ਆ।
ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਫਿਰ?
ਬੋਲੋ, ਡਰਦੀਆਂ ਉਦਾਂ ਹੀ, ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਅੱਛਾ। ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀਰ ਜੀ 50,000 ਜੀ।
ਅੱਛਾ ਜੀ।
ਹਾਂਜੀ, ਤੇ ਆਪਾਂ 45 ਦੀ ਦੇ ਦਈਏ।
ਕਰ ਦਈਏ ਚੋਂ ਮਾਣ ਤਾਣ ਥੋੜਾ ਜਿਹਾ।
ਕਰ ਦਈਏ?
ਹਾਂਜੀ।
ਫਿਰ ਹਾਂ ਨਾ ਭਾਜੀ, 42,000 ਦੀ ਵੱਛੀ ਦਵਾਂਗੇ।
ਠੀਕ ਹੈ, ਲਓ ਜੀ।
ਹਾਂਜੀ, ਇਹ ਤੋਂ 100 ਰੁਪਈਆ ਇੱਕ ਛੋਟ ਹੀ ਹੋਣੀ ਜੀ।
42। ਠੀਕ ਹੈ ਜੀ। ਲਓ ਬਾਈ ਜੀ, 42,000 ਦੀ।
ਹਾਂਜੀ।
ਤੇ ਕਰ ਦਾਂਗੇ।
ਬਾਕੀ ਵੱਛੀ ਦਾ ਕੱਦ ਵਜਨ ਵੇਖੋ ਕਿੰਨਾ ਹੈ।
ਤੇ ਬਹੁਤ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।
ਭਾਜੀ ਇੱਕ ਮਿੰਟ ਖਲੋ ਜਾਓ, ਤੁਸੀਂ ਖੜੀ ਕਰ ਗਏ ਜੇ।
ਠੀਕ ਹੈ ਜੀ। ਅੱਛਾ ਜੀ, ਚਲੋ, ਅੱਛਾ ਅੱਛਾ, ਚਲੋ ਠੀਕ ਹੈ।
ਮੈਂ ਕਿਹਾ ਹੁਣ ਆਪਾਂ ਨਾ ਵੀਡੀਓ, ਆਪਣੇ ਵਿਆਹ ਹੈ ਸਾਡੇ ਭਾਣਜੇ ਦਾ।
ਅੱਛਾ ਜੀ।
ਹੁਣ ਆਪਾਂ ਪਹਿਲੀ ਤਰੀਕ ਨੂੰ ਵੀਡੀਓ ਪਾਵਾਂਗੇ।
ਅੱਛਾ ਜੀ, ਠੀਕ ਹੈ।
ਠੀਕ ਹੈ ਨਾ ਜੀ?
ਠੀਕ ਹੈ ਜੀ।
ਹਾਂ, ਕਿਉਂਕਿ ਆਪਣਾ ਦੱਸਣ ਦਾ ਫਰਜ਼ ਆ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਤੁਹਾਡੀ ਇੱਕ ਹੁੰਦੀ ਆ ਵੀ ਵੀਰਾਂ ਭਰਾਵਾਂ ਨੂੰ।
ਬਿਲਕੁਲ ਬਿਲਕੁਲ।
ਲਓ ਬਾਈ ਜੀ, ਵੀਰ ਦਾ ਵਿਆਹ ਵਾ ਕੱਲ ਨੂੰ ਸਟਾਰਟ ਆ।
ਹਾਂਜੀ, ਹੁਣ ਪਹਿਲੀ ਤਰੀਕ ਨੂੰ ਆਪਾਂ ਹਾਂਜੀ ਹਾਂਜੀ, ਕੱਲ ਤੋਂ ਸਟਾਰਟ ਆ, ਹੁਣ ਪਹਿਲੀ ਤਰੀਕ ਨੂੰ ਵੀਡੀਓ ਪਾਵਾਂਗੇ ਆਪਾਂ।
ਤੇ ਵੀਰ ਕਹਿੰਦਾ ਹੁਣ ਆਪਾਂ ਠੀਕ ਹੈ ਜੀ, ਪਹਿਲੀ ਤਰੀਕ ਨੂੰ ਵੀਡੀਓ ਫੇਰ ਲੈ ਕੇ ਹਾਜ਼ਰ ਹੋਵਾਂਗੇ ਆਪਾਂ।
ਹਾਂਜੀ। ਬਿਲਕੁਲ ਭਾਜੀ, ਹਾਂਜੀ।
ਤੇ ਉਸ ਟਾਈਮ ਲਈ ਸਾਰੇ ਵੀਰਾਂ ਨੂੰ।
ਬਾਕੀ ਤੁਹਾਨੂੰ ਪਤਾ ਸਾਡੀਆਂ ਤਾਂ
ਵੱਡੀ ਝੋਟੀ ਬਾਰੇ ਦੱਸ ਦਿਓ, ਪਹਿਲੀ ਤਰੀਕ ਨੂੰ ਆਉਣੀ ਹੈ।
ਉਹ ਝੋਟੀ?
ਹਾਂ।
ਉਹ ਝੋਟੀ, ਹਾਂਜੀ, ਉਹ 20 ਕਿਲੋ ਵਾਲੀ ਝੋਟੀ ਜਿਹੜੀ। ਹਾਂਜੀ, ਉਹ ਵੀ ਪਹਿਲੀ ਤਰੀਕ ਨੂੰ ਆਏਗੀ ਝੋਟੀ।
ਠੀਕ ਹੈ ਜੀ।
ਤੇ ਆਪਾਂ ਕਿਸੇ ਵੀਰ ਨੇ ਵੇਖਣੀ ਆ ਤੇ ਇਹਦੇ ਵਿੱਚ ਤੁਹਾਨੂੰ ਇੱਕ ਵਾਰੀ ਕੱਢ ਕੇ ਵਿਖਾ ਦਿੰਨੇ ਆ।
ਠੀਕ ਹੈ, ਠੀਕ ਹੈ।
ਕੰਡੇ ਤੇ ਰੱਖ ਕੇ ਤੇ 20 ਕਿਲੋ ਦੁੱਧ ਦਊਗੀ।
ਠੀਕ ਹੈ ਜੀ।
ਗਰੰਟੀ ਨਾਲ। ਜੇ 20 ਦਵੇ ਤੇ ਕੋਈ ਵੀਰ ਰੱਖ ਲੈ, ਬੇਸ਼ੱਕ ਅੱਧੇ ਪੈਸੇ ਸਾਨੂੰ ਦੇ ਦੇ ਜਦੋਂ ਆਵੇ।
ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਦੇਖੋ ਤੁਹਾਨੂੰ। ਅੱਛਾ ਜੀ।
ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਆ ਵੇਖੋ, ਆ ਵੇਖੋ ਵੀਰ ਜੀ, ਹਿਸਾਬ ਨਾਲ ਵਲੈਤਨ ਗਾਂ ਹੀ ਆ।
ਠੀਕ ਹੈ ਬਾਈ ਜੀ, ਚੈੱਕ ਕਰ ਸਕਦੇ ਜੀ ਕੈਮਰੇ 'ਚ ਆਉਂਦੇ।
ਹੂੰ ਹੂੰ ਫੇਰ ਦੋਹਰੇ ਲਾ ਲਓ, ਦੋਹਰੇ ਲਾ ਲਓ ਵੀ। ਹਾਂ, ਆ ਗਈ ਹੁਣ।
ਹਾਂਜੀ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਗੜੇ ਕੱਦ ਠੀਕ ਹੈ, ਠੀਕ ਹੈ ਜੀ।
ਪੂਰੀ ਵੱਡੀ ਝੋਟੀ ਭਾਈ, ਦੂਜੇ ਪਾਸੇ ਬੰਦਾ ਨਹੀਂ ਦੀਂਹਦਾ। ਹਾਂਜੀ।
20 ਲੀਟਰ ਦੁੱਧ ਵਾਲੀ ਝੋਟੀ ਆ।
ਹਾਂਜੀ, ਇਹ ਵੀ ਆਪਾਂ ਪਹਿਲੀ ਜਾਂ 2 ਤਰੀਕ ਨੂੰ ਪਾਵਾਂਗੇ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਵੀਰ ਜੀ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।